ਚਲੋ ਸਭ ਪਿੰਡ ਮਾਨਕੀ ਪਹੁੰਚੇ ਹਾਂ ਅੱਜ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਬਹੁਤ ਹੀ ਮੰਦਭਾਗੀ ਘਟਨਾ ਜੋ ਪਰਸੋਂ ਰਾਤ ਨੂੰ ਮਾਨਕੀ ਪਿੰਡ 'ਚ ਘਟੀ ਆ, ਜਿੱਥੇ ਦੋ ਨੌਜਵਾਨਾਂ ਨੂੰ ਗੋਲੀ ਮਾਰ ਦਿੱਤੀ ਗਈ ਆ, ਜਿਹਦੇ ਵਿੱਚੋਂ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਜਿਹੜਾ ਨੌਜਵਾਨ ਸੀ, ਹਰ ਪਾਸਿਓਂ ਜੇ ਮੈਂ ਕਹਾਂ ਇੱਕ ਚੰਗਾ ਪੁੱਤ ਸੀ, ਪਰਿਵਾਰ ਦੇ ਵਿੱਚ ਰਹਿੰਦਾ ਸੀ, ਕੋਈ ਕਿਸੇ ਨਾਲ ਉਹਦੀ ਗੱਲਬਾਤ ਨਹੀਂ, ਕੋਈ ਲਾਗ ਡਾਟ ਨਹੀਂ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਉਹ ਉਸ ਦਿਨ ਉਹ ਆਪਣੀ ਪਿਆਰੀ ਜੀਵਨ ਲੀਲਾ ਸਮਾਪਤ ਕਰਕੇ ਇਸ ਦੁਨੀਆ ਤੋਂ ਚਲੇ ਗਿਆ। ਇਹ ਜਿਹੜੀਆਂ ਘਟਨਾਵਾਂ ਨੇ ਇਹ ਦਿਨ ਬ ਦਿਨ ਆਮ ਹੁੰਦੀਆਂ ਜਾ ਰਹੀਆਂ ਨੇ ਤੇ ਖਾਸ ਕਰ ਜੇ ਮੈਂ ਹਲਕਾ ਸਮਰਾਲੇ ਦੀ ਗੱਲ ਕਰਾਂ, ਥੋੜ੍ਹਾ ਸਮਾਂ ਪਹਿਲਾਂ ਮਾਛੀਵਾੜੇ ਵੀ ਗੋਲੀ ਚੱਲੀ ਸੀ, ਫਿਰੌਤੀ ਦੀਆਂ ਕਾਲਾਂ ਆਈਆਂ ਸੀ। ਇੱਥੇ ਵੀ ਚਾਰ ਜਾਣੇ ਆਏ ਮੋਟਰਸਾਈਕਲ ਤੇ ਤੇ ਦੋ ਨੌਜਵਾਨ ਜਿਹੜੇ ਆਪਣਾ ਪਿੰਡ ਦੇ ਵਿੱਚ ਹੀ ਬੈਠੇ ਨੇ, ਕੋਈ ਏਡੀ ਗੱਲਬਾਤ ਨਹੀਂ ਕਿਸੇ ਨਾਲ, ਕੋਈ ਐਡਾ ਰੌਲਾ ਰੱਪਾ ਨਹੀਂ, ਤੇ ਪਤਾ ਨਹੀਂ ਕਿਹੜੀ ਪੁਰਾਣੀ ਰੰਜਿਸ਼ ਕਰਕੇ ਗੋਲੀਆਂ ਚਲਾ ਕੇ ਇੱਥੋਂ ਚਲੇ ਗਏ। ਤੇ ਜਿਹੜਾ ਮਾਹੌਲ ਆ ਪੰਜਾਬ ਦਾ, ਇਹ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ। ਮੈਂ ਬੇਨਤੀ ਕਰਦਾ ਵੀ ਦੇਖੋ, ਕਿਸੇ ਦਾ ਪੁੱਤ ਕਿਸੇ ਨੂੰ ਇਸ ਤਰੀਕੇ ਨਾਲ ਉਹਦੇ ਨਾਲ ਵਿਹਾਰ ਕਰਨਾ ਜਾਂ ਇਸ ਤਰੀਕੇ ਜੀਵਨ ਲੀਲਾ ਸਮਾਪਤ ਕਰਨੀ, ਇਹ ਕਿਸੇ ਕਿਸਮ ਦੀ ਇਨਸਾਨੀਅਤ ਨਹੀਂ। ਇਹ ਆਪਾਂ ਨੂੰ ਵੀ ਸਹਿਣਸ਼ੀਲਤਾ ਵੀ ਦਿਖਾਉਣੀ ਚਾਹੀਦੀ ਆ ਤੇ ਆਪਸੀ ਦੇ ਵਿੱਚ ਵੀ ਜੇ ਕੋਈ ਗੱਲਬਾਤ ਆ ਪਰਿਵਾਰਕ ਮੈਂਬਰ ਵਿੱਚ ਬਹਿ ਕੇ ਨਿਪਟਾ ਸਕਦੇ ਨੇ, ਪਰ ਅਜਿਹੇ ਤਰੀਕੇ ਨਾਲ ਜੇ ਹੋਣਾ, ਇਹ ਲਾਅ ਐਂਡ ਆਰਡਰ ਤੇ ਬਹੁਤ ਵੱਡਾ ਧੱਬਾ ਆ ਕਿ ਲੋਕ ਜਿਹੜੇ ਨੇ ਸ਼ਰੇਆਮ ਕਿੱਦਾਂ ਵੈਪਨ ਆਉਂਦੇ ਨੇ, ਕਿੱਦਾਂ ਗੋਲੀਆਂ ਚਲਾਉਂਦੇ ਤੇ ਪਿੰਡਾਂ ਦੇ ਵਿੱਚ ਆ ਕੇ, ਉਹਨਾਂ ਦੇ ਪਿੰਡ ਦੇ ਵਿੱਚ ਆ ਕੇ ਗੋਲੀਆਂ ਚਲਾ ਕੇ ਬੰਦੇ ਮਾਰ ਜਾਂਦੇ ਨੇ। ਸੋ ਬੜੀ ਸ਼ਰਮਨਾਕ ਗੱਲ।
ਜੇ ਗੱਲ ਕਰੀਏ ਸੰਸਕਾਰ ਦੀ, ਤੇ ਪਰਿਵਾਰ ਦੀ ਹੁਣ ਸਹਿਮਤੀ ਹੈਗੀ ਹੈ ਇਹਦੇ ਵਿੱਚ ਕਿ ਨਹੀਂ?
ਪਰਿਵਾਰ ਨਾਲ ਗੱਲ ਹੋਈ ਸੀ। ਦੇਖੋ, ਜਦੋਂ ਕਿਸੇ ਦਾ ਕੋਈ ਆਪਣਾ ਪਿਆਰਾ ਜਾਂਦਾ ਤਾਂ ਰੋਸਾ ਹੁੰਦਾ, ਗੁੱਸਾ ਵੀ ਆਉਂਦਾ। ਜੇ ਕਿਸੇ ਦਾ ਕਸੂਰ ਹੀ ਨਾ ਹੋਵੇ ਤਾਂ ਵੱਧ ਬੁਰਾ ਲੱਗਦਾ ਵੀ ਇਹ, ਕਿਉਂਕਿ ਇੱਕ ਬੰਦਾ ਨੌਜਵਾਨੀ ਦੇ ਭਰੀ ਜਵਾਨੀ 'ਚ ਇਸ ਸੰਸਾਰ ਤੋਂ ਚਲਿਆ ਗਿਆ। ਪਰਿਵਾਰ ਨੇ ਧਰਨਾ ਲਾਇਆ ਸੀ ਤੇ ਕੱਲ੍ਹ ਨੂੰ ਜੋ ਇਹਨਾਂ ਨੇ ਪੋਸਟਮਾਰਟਮ ਕਰਕੇ ਕੱਲ੍ਹ ਨੂੰ ਸੰਸਕਾਰ ਦਾ ਪ੍ਰੋਗਰਾਮ ਰੱਖਿਆ ਤੇ, ਤੇ ਪੁਲਿਸ ਪ੍ਰਸ਼ਾਸਨ ਨੇ ਵੀ ਇਸ ਗੱਲ ਦੀ ਤਸੱਲੀ ਦਿੱਤੀ ਆ ਵੀ ਇਹਨਾਂ ਬੰਦਿਆਂ ਤੇ ਜਲਦੀ ਜਿਹੜੀ ਇਹਨਾਂ ਦੀ ਗ੍ਰਿਫਤ ਦੇ ਵਿੱਚ ਲੈ ਜਾਣਗੇ ਸਾਰੇ ਬੰਦੇ ਜਿਨ੍ਹਾਂ ਤੇ ਪਰਚੇ ਹੋਏ ਨੇ। ਤੇ ਇਸ ਲਈ ਪਰਿਵਾਰ ਦੀ ਕੱਲ੍ਹ ਦੀ ਸਹਿਮਤੀ ਕੀਤੀ ਇਹਨਾਂ ਨੇ ਸਾਰੇ ਪ੍ਰਸ਼ਾਸਨ ਦੇ ਨਾਲ। ਤੇ ਮੈਂ ਬੇਨਤੀ ਇਹੀ ਕਰਦਾ ਵੀ ਦੇਖੋ, ਅਜਿਹੇ ਮਾਹੌਲ ਦੇ ਵਿੱਚ ਪਰਿਵਾਰ 'ਚ ਰੋਸਾ ਹੁੰਦਾ, ਗੁੱਸਾ ਵੀ ਹੁੰਦਾ, ਇਸ ਕਰਕੇ ਪਿੰਡ ਵਾਲੇ ਵੀ ਸਾਰੇ ਨਾਲ ਲੱਗ ਕੇ ਇਹਨਾਂ ਨੇ ਅੱਜ ਧਰਨਾ ਲਾਇਆ ਸੀ, ਪਰ ਫਿਰ ਪ੍ਰਸ਼ਾਸਨ ਨੇ ਸਹਿਮਤੀ ਅੱਜ ਬਣ ਗਈ।